ਕੀ ਨਾਮ ਹੈ ਪਾਜੀ ਲਾਜਵੰਤ ਸਿੰਘ ਪਾਜੀ ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਕਿਵੇਂ ਮਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਆਂ ਗਰਮੀ ਜ਼ਿਆਦਾ ਧੀ ਅੱਗੇ ਵੀ ਇਹਦੇ ਤੇ ਉਹਨੇ ਅੱਗੇ ਕਿਹੜਾ ਮਾਰ ਲੈਣਾ ਖੇਤਾ ਖੁੱਤਾ ਸਾਰੇ ਜੱਜ ਹੀ ਕਰਦਾ ਜਾਂ ਧੀ ਕਰਦਾ ਗੇੜਾ ਮਾਰ ਲੈਣਾ ਜੀ ਘੋੜੀ ਲਗਾ ਪਾਓ ਵੋਟ ਪਾ ਕੇ ਦਿਖਾਉਗੇ ਵੋਟ ਪਾ ਕੇ ਆਂ ਸਰ ਦੇਖੋ ਜੀ ਹੋਰਨ ਲੋਕਾਂ ਨੂੰ ਕਿਵੇਂ ਸ਼ੇਦ ਦੇਣਾ ਚਾਹੀਦੀ ਤੁਸੀਂ ਵੋਟ ਬੁੱਕ ਘੱਟਪੋਲ ਹੋ ਰਹੀ ਐ ਅਸੀਂ ਕਹਿ ਰਹੇ ਆਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆਂ ਗਰਮੀ ਕਰਕੇ ਥੋੜਾ ਥੋੜਾ ਕਟਾਰੇ ਨੇ ਸ਼ਾਮ ਨੂੰ ਪੈ ਜੋ ਕੁ ਸਵੇਰ ਸਾਧਰੇ ਪੈ ਗਈਆਂ ਵੋਟਾਂ ਸਾਰੀਆਂ ਕਿ ਕਿ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ ਵੱਧ ਰਿਹਾ ਵੱਧ ਰਿਹਾ ਹਾਂ ਹਾਂ ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀ ਨੇ ਆਪ ਉਧਰ ਗਈਆਂ ਨੇ ਜੀ ਆਪ ਪਿੰਡ ਚ ਵੀ ਵੋਟਾਂ ਪਾਓ ਕੀ ਪੀਣਾ ਨਹੀਂ ਤੁਸੀ ਅੱਜ ਕਨੇ ਬਾਤ ਤੋਂ ਬਾਤ ਵੋਟ ਪਾਵੇ ਬਸ ਸਾਰਿਆਂ ਦੀ ਵੋਟ ਆਪੋ ਆਪਣਾ ਹੱਕ ਹੁੰਦਾ ਵੋਟ ਪਾਉਂਦਾ ਵੋਟ ਰੱਖਣੀ ਨਹੀਂ ਚਾਹੀਦੀ ਕੀ ਨਾਮ ਹੈ ਭਾਜੀ ਲਾਜਮਨ ਸਿੰਘ ਭਾਜੀ ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਕੁੜੀ ਤੇ ਕਿਵੇਂ ਮਾ ਚਲੋ ਅੱਜ ਕੋੜੀ ਤੇ ਵੋਟਾਂ ਪਾਉਣ ਜਾ ਰਹੇ ਆਂ ਗਰਮੀ ਜ਼ਿਆਦਾ ਧੀ ਤਾਂ ਅੱਗੇ ਵੀ ਇਹਦੇ ਤੇ ਉਹਨੇ ਅੱਗੇ ਕਿਹੜਾ ਮਾਰ ਲੈਣਾ ਖੇਤਾਂ ਖੁੱਤਾਂ ਸਾਰੇ ਜੱਜੀ ਕਰਦਾ ਜਾਂ ਢੀ ਕਰਦਾ ਤਾਂ ਗੇੜਾ ਮਾਰ ਲੈਣਾ ਕੋੜੀ ਲਗਾ ਪਾਓ ਵੋਟ ਪਾ ਕੇ ਦਿਖਾਉਂਗੇ ਵੋਟ ਪਾ ਕੇ ਆਂ ਸਰ ਦੇਖੋ ਜੀ ਹੁਰੇ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੀਦੀ ਤੁਸੀਂ ਵੋਟ ਬਹੁਤ ਘੱਟ ਪੋਲ ਹੋ ਰਹੀ ਏ ਸੱਸੀ ਕਹਿ ਰਹਿਆ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆਂ ਗਰਮੀ ਕਰਕੇ ਥੋੜਾ ਥੋੜਾ ਘਟ ਆ ਰਹੇ ਨੇ ਸ਼ਾਮ ਨੂੰ ਪੈ ਜੂ ਕੁ ਸਵੇਰ ਸਾਧਰੇ ਪੈ ਗਈਆਂ ਵੋਟਾਂ ਸਾਰਿਆਂ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਆ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ ਵੱਧ ਰਿਹਾ ਵੱਧ ਰਿਹਾ ਹਾਂ ਹਾਂ ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੇ ਨੇ ਆਪ ਉਧਰ ਗਈਆਂ ਨੇ ਜੀ ਆਪਾਂ ਪਿੰਡ ਚ ਵੀ ਵੋਟਾਂ ਪਾਓ ਕੀ ਪਿੰਡ ਜਾਣੀ ਅੱਜ ਕਨੇ ਬੱਤ ਬੱਤ ਵੋਟ ਪਾਵੇ ਬੀ ਬਸ ਸਾਰਿਆਂ ਦੀ ਵੋਟ ਆਪ ਕੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ ਵੋਟ ਰੱਖਣੀ ਨਹੀਂ ਚਾਹੀਦੀ ਕੀ ਨਾਮ ਹੈ ਭਾਜੀ ਲਾਜਮਨ ਸਿੰਘ ਭਾਜੀ ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਕੁੜੀ ਤੇ ਕਿਵੇਂ ਮਾ ਚਲੋ ਅੱਜ ਕੁੜੀ ਦੇ ਵੋਟਾਂ ਪਾਉਣ ਜਾ ਰਹੇ ਆਂ ਗਰਮੀ ਜ਼ਿਆਦਾ ਧੀ ਜੀ ਅੱਗੇ ਵੀ ਇਹਦੇ ਤੇ ਉਹਨੇ ਅੱਗੇ ਕਿਹੜਾ ਮਾਰ ਲੈਣਾ ਖੇਤਾ ਖੁੱਤਾ ਸਾਰੇ ਜੱਜ ਹੀ ਕਰਦਾ ਜਾਂ ਜੀ ਕਰਦਾ ਗੇੜਾ ਮਾਰ ਲੈਣਾ ਜੀ ਕੋੜੀ ਲਗਾ ਪਾਓ ਪਾ ਕੇ ਦਿਖਾਓਗੇ ਵੋਟ ਪਾ ਕੇ ਆ ਸਰ ਦੇਖੋ ਜੀ ਹੋਰਨ ਲੋਕਾਂ ਨੂੰ ਕਿਵੇਂ ਸ਼ੇਦ ਦੇਣਾ ਚਾਹੀਦੀ ਤੁਸੀਂ ਵੋਟ ਬੁੱਕ ਘੱਟ ਪੂਰ ਹੋਈ ਐ ਅਸੀਂ ਕਹਿ ਰਹੇ ਆਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆਂ ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ ਸ਼ਾਮ ਨੂੰ ਪੈ ਜੂ ਕੁ ਸਵੇਰ ਸਾਧਰੇ ਪੈ ਗਈਆਂ ਬੋਟਾ ਸਾਰਿਆਂ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਆ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ ਵੱਧ ਰਿਹਾ ਵੱਧ ਰਿਹਾ ਹਾਂ ਹਾਂ ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀ ਨੇ ਆਪ ਉਧਰ ਗਈਆਂ ਨੇ ਜੀ ਆਪ ਪਿੰਡ ਚ ਵੀ ਬੋਟਾ ਪਾਓ ਕੀ ਪੀਣਾ ਨਹੀਂ ਤੁਸੀ ਅਸਕੇ ਨੇ ਬਾਤ ਤੋਂ ਬਾਤ ਵੋਟ ਪਵੇ ਬਸ ਸਾਰਿਆਂ ਦੀ ਵੋਟ ਆਪੋ ਆਪਣਾ ਹੱਕ ਹੁੰਦਾ ਵੋਟ ਪਾਉਂਦਾ ਵੋਟ ਰੱਖਣੀ ਨਹੀਂ ਚਾਹੀਦੀ